ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਪਿੰਡ ਸਰਹਾਲੀ ਮੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਭੁਪਿੰਦਰ ਸਿੰਘ ਕੋਲ ਪਹੁੰਚੇ ਹਾਂ। ਵਧੇਰੇ ਜਾਣਕਾਰੀ ਆਪਾਂ ਸਾਰੀ ਆਪਣੇ ਵੀਰ ਤੋਂ ਲੈ ਕੇ ਕਰਦੇ ਹਾਂ ਸਾਂਝੀ। ਜੁੜੇ ਰਹੋ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਇੱਥੋਂ ਕਰਾਵਾਂਗੇ ਫਾਰਮ ਤੋਂ। ਤੇ ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਜੀ, ਐ ਆਨੰਦ ਮਹਾਰਾਜ ਦੀ ਕਿਰਪਾ।
ਕਾਇਮ ਸਿੱਧਾ? ਚੱਲ ਸ਼ੁਕਰ ਰੱਬ ਦਾ।
ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ।
ਓਕੇ ਰਿਪੋਰਟਾਂ, ਵਿਕਦਾ ਜਾਂਦਾ ਮਾਲ? ਚੱਲ ਸ਼ੁਕਰ ਹੈ ਜੀ।
ਹਾਂਜੀ,
ਤੇ ਐਡਰੈਸ ਕਰੀਏ ਨੋਟ, ਨਾਮ ਪਹਿਲੋਂ।
ਨਾਮ ਮੇਰਾ ਕੁਲਵਿੰਦਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਤੇ ਮੋਬਾਈਲ ਨੰਬਰ ਜੀ?
769668 68905।
ਹਾਂ ਠੀਕ ਆ। ਤਿੰਨ ਵਹਿੜਾਂ ਸੇਲ ਕਰੀਏ, ਤਿੰਨੇ ਗੱਭਣਾਂ।
ਆ ਤਿੰਨੇ ਗੱਭਣਾਂ। ਹਾਂਜੀ ਹਾਂਜੀ,
ਉਧਰੋਂ ਕਰ ਲਈਏ ਕਾਲੀ ਤੋਂ ਸ਼ੁਰੂਆਤ, ਜਰਸੀ ਤੋਂ।
ਕੋਈ ਨਹੀਂ, ਜਿੱਥੋਂ ਤੁਸੀਂ।
ਹਾਂ ਆ ਜਾਓ। ਤੇ ਥਣ ਥੁਣ ਇਹਦਾ ਚੰਗਾ ਹੈ। ਤੇ ਸਮਾਂ ਕਿੰਨਾ ਕੁ ਜਿਹੜਾ ਤਕਰੀਬਨ ਲੈਂਦੀ ਆ?
ਇਹ ਵੀਰੇ 10 ਤੋਂ 12 ਦਿਨ, 12 ਵੀ ਲੱਗੇ, 14 ਦਿਨ ਲੱਗੇ, ਇਹ 12 13 ਦਿਨ ਕੱਢ ਦੂਗੇ।
ਹਾਂ, ਤੇ ਮਗਰੋਂ ਢਿੱਲ ਢੁੱਲ ਕਰਾਂ ਬਹਾਨੇ ਦੀ ਜਿਹੜੀ ਵਿਖਾ ਦਈਏ।
ਬੰਦ ਹੀ ਬਹੁਤ, ਬੰਦ ਹੀ ਬਹੁਤ।
ਅੱਛਾ ਜੀ, ਢਿੱਲ ਢੁੱਲ ਵਾਹਵਾ ਪਈ ਹੈ ਜੀ।
ਹਾਂਜੀ ਹਾਂਜੀ, ਢਿੱਲਾ ਢੁੱਲਾ ਬਹੁਤ,
ਤੋਂ ਦਿਨ 12-13 ਦਿਨ ਸਮਾਂ ਜਿਹੜਾ ਨੋਟ ਕਰੋ ਸੱਜਣੋ, ਖੜਦੀ ਖੁੱਲਾ ਡੁੱਲਾ ਤੇ ਬਣ ਜੂਗੀ ਥੱਲੋਂ ਹਨਾ।
ਬਹੁਤ ਬਣੂਗੀ।
ਗੁਲਾਬੀ ਥਣ ਆ ਤੇ ਬਲੈਕ ਰੰਗ ਦੇ ਵਿੱਚ ਆ, ਨਾਗਰ ਕੀ ਹਨਾ।
ਹਾਂਜੀ,
ਠੀਕ ਹੈ। ਸੂਆ ਕਿੰਨਵਾਂ ਹੋਊਗਾ ਸ਼ਾਹ ਜੀ?
ਸੂਆ ਸ਼ਾਹ ਜੀ ਘਰ ਵਾਲੇ ਦਾ ਦੂਜਾ ਹੀ ਕਹਿੰਦੇ ਆ, ਕੋਈ ਤੀਜਾ ਮੰਨ ਲਏ, ਪਰ ਘਰ ਵਾਲਿਆਂ ਦਾ ਕਹਿਣ ਮੁਤਾਬਕ
ਤੀਜਾ ਕੋਈ ਮੰਨ ਲੈ ਭਾਵੇਂ ਕੋਈ ਦੂਜਾ ਮੰਨ ਲੈ। ਖੁੱਲ ਗਏ, ਤੋਰਾ ਤਾਰਾ ਕਰਵਾ ਦਈਏ ਚੈੱਕ। ਲਓ ਜੀ, ਤੇ ਥਣ ਭਾਂਡਾ ਸੱਜਣੋ ਜਿਹੜਾ ਬਣਾਊਗੀ ਅਜੇ 10 ਤੋਂ 15 ਵੀ ਖੜ ਸਕਦੀ, 12 ਵੀ ਖੜ ਸਕਦੀ ਆ। ਸਮਾਂ ਲੈਂਦੀ ਆ, ਜਿਵੇਂ ਜਿਵੇਂ ਬਣਦੀ ਜਾਊਗੀ ਤਿਵੇਂ ਤਿਵੇਂ ਬਲੈਡਰ ਨੂੰ ਫੈਲਾਉਂਦੀ ਜਾਊਗੀ। ਬਾਕੀ ਕੱਦ ਵਜਨ ਪੂਰਾ ਵੱਡਾ ਏ, ਵੱਡੇ ਢਾਂਚੇ ਦੇ ਵਿੱਚ ਆ। ਤੇ ਮਿਲਕ ਦੀ ਗੱਲ ਕਰੀਏ ਤੇ ਕਿੰਨਾ ਕੁ ਭਰ ਜੂਗੀ?
ਸੰਧੂ ਸਾਹਿਬ 14-15 ਕਿਲੋ ਦਾ ਆਰਾਮ ਨਾਲ ਭਰਨਾ ਚਾਹੀਦਾ ਵਸੀ ਨੂੰ।
ਹਾਂ, 14 ਪਲੱਸ ਤੈਨੂੰ ਕਰਨਾ ਚਾਹੀਦਾ ਹਨਾ। ਇਹਨਾਂ ਆਮ ਗਾਈਂ ਦਿੱਤੀ ਜਾਂਦੀਆਂ ਕ੍ਰੋਸ ਅੰਗ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ,
ਸੱਜਣੋ 14 ਕੁ ਪਲੱਸ ਜਿਹੜਾ ਭਾਂਡੇ 'ਚ ਦੁੱਧ ਭਰੀ ਜਾਊਗੀ।
ਜਾਈ ਥਾਂ ਥਾਂ ਦੀ ਬਿਲਕੁਲ ਸਾਫ਼।
ਬਾਕੀ ਲੇਵੇ ਦੀ ਖੁੱਲੀ ਡੁੱਲੀ ਹਨਾ, ਲੇਵਾ ਬਿਲਕੁਲ ਖੁੱਲਾ ਹੈ।
ਹਾਂਜੀ, ਬਹੁਤ ਬਣੂ ਗਾਂ ਜਿਹੜੀ ਢਿੱਲ ਢੁੱਲ ਨਾ
ਤੇ ਵੱਟ ਵੁੱਟ ਮਗਰੋਂ ਪਏ ਆ, ਚੰਗੀ ਥਾਂ ਦੀ ਸਪੇਸ ਲੱਗੀ ਆ। ਬਣ ਕੇ ਜਿਹੜੀ ਪੂਰੀ ਪਟਾਕੇ ਪਾ ਕੇ ਫਿਰ ਸੂਗੀ। ਤੇ ਕਿੰਨੀ ਕੁ ਕੀਮਤ ਕਰ ਦਈਏ ਨਾਰਮਲ ਜੀ?
ਨਾਰਮਲ ਜੀ। ਸੰਧੂ ਸਾਹਿਬ ਮੁੱਲ ਉਹਨੇ ਕਿੰਨੇ ਕਰਨੇ ਜਿੰਨੇ ਕੁ ਲੈਣ ਵਾਲੇ ਲੈ ਲਓ।
ਜਾਇਜ਼ ਬਿਲਕੁਲ ਦੇਣ ਵਾਲੀ ਤੇ ਪਿਆਰ ਮੁਹੱਬਤ ਕਰਕੇ ਇਹ 42 ਦੀ ਦੇ ਦਈਏ।
45,000 ਦੇ 1000 2000 ਛੱਡ ਦਾਂਗੇ। ਚਲੋ 42 ਦੀ ਕਹਿ ਤਾ।
ਹਾਂ, ਅੱਗੇ ਆ ਗਈ ਦੂਜਾ ਨੰਬਰ ਤੇ ਜਰਸੀ ਪਿਓਰ ਹਨਾ, ਪੰਜਾਬ ਦੀ, ਵੱਡੇ ਕੱਦ ਵਾਲੀ ਆ, ਛੋਟੇ ਵਾਲੀ ਨਹੀਂ।
ਹਾਂਜੀ, ਪੰਜਾਬ ਦੀ ਆਹ ਵੱਡੇ ਕੱਦ ਵਾਲੀ ਜੀ।
ਤੇ ਥਣ ਭਾਂਡਾ ਜਿਹੜਾ ਇਹ ਮੱਝਾਂ ਵਾਲਾ ਲੱਗਾ, ਕਿਆ ਬਾਤ ਹੈ ਹਨਾ। ਮਗਰੋਂ ਲਾ ਲੂ ਕੇ ਵਿਖਾ ਦਿਓ।
ਇਹਦੀ ਗੱਲ ਕਰੀਏ ਤੇ ਕਿੰਨਾ ਕੁ ਟਾਈਮ ਰਹਿ ਗਿਆ ਏ ਡਿਲੀਵਰੀ ਦੇ ਵਿੱਚ?
ਸੰਧੂ ਸਾਹਿਬ, ਇਹ ਤਿਆਰ ਹੀ ਆ, 2-4 ਦਿਨ ਲੈ ਜੇ, ਹੋ ਸਕਦਾ ਵੀ ਭਾਵੇਂ ਗੱਡੀ ਉਤਰੀ ਭਾਵੇਂ ਰਾਤ ਨੂੰ ਸੂਪੇ।
ਅੱਜ ਹੀ ਆਈ ਹੈ?
ਅੱਜ ਹੁਣ ਇਹ ਆਇਆ ਸਾਰਾ ਮਾਲ ਹੁਣੇ, ਕੋਈ ਇਹ ਨਹੀਂ 2-4 ਦਿਨਾਂ ਦਾ ਨਹੀਂ, ਹੁਣੇ ਸਾਰਾ ਮਾਲ ਆਇਆ।
ਠੀਕ ਆ, ਓਕੇ ਜੀ, ਠੀਕ ਹੈ।
ਤੇ ਗਾੜੀ ਇਹ ਆ ਵੀ ਸੁੰਦੀ ਸੌਂਦੀ ਵੀ ਗਾਂ ਬਹੁਤ ਹੈ ਪੰਨਾ ਪਾਰੀ, ਬਹੁਤ ਚੰਗੀ ਬਣੀ, 2-4 ਦਿਨ ਕੱਢਦੀ ਆ।
ਬਣ ਜੂਗੀ, ਸੁਣਦੀ ਨਹੀਂ ਅਜੇ 2-4 ਦਿਨ, ਜਿਹੜੇ ਗਾਲੇ ਪਈ ਆ ਅਜੇ ਨਹੀਂ ਸੁਣਦੀ।
ਹਾਂਜੀ ਹਾਂਜੀ,
ਜੇ ਇਹਦੇ ਸੂਣਾ ਹੁੰਦਾ ਤੇ ਫਿਰ ਇਹਨੇ ਉਸਲ ਵਿੱਟੀਆਂ ਕਰਨੀਆਂ ਸੀ। ਅਜੇ ਓਕੇ ਰਿਪੋਰਟ ਆ।
ਪੰਜਾਬ ਦੀ ਜਰਸੀ ਆ, ਐ ਚੱਡਾ ਚੁੱਡਾ ਪੂਰੇ ਟਿਕਾਣੇ।
ਕਿੰਨਾ ਕੁ ਦੁੱਧ ਤੁਹਾਡੇ ਹਿਸਾਬ ਨਾਲ ਆਈਡੀਆ ਪਾ ਜੂਗੀ ਭਾਂਡੇ 'ਚ?
ਇਹ 16-17 ਕਿਲੋ ਭਰਨਾ ਚਾਹੀਦਾ ਕੋਈ ਸਾਂਭ ਦੇ ਗਾੜੀ ਵੀ। ਸੰਧੂ ਸਾਹਿਬ, ਦੁੱਧ ਦਾ ਹੁੰਦਾ ਸਾਂਭ ਦੇ ਸਿਰ ਤੇ, ਜੇ ਕੋਈ ਮੇਰਾ ਵੀ ਸਾਂਭ ਲੂ ਤੇ ਭਾਵੇਂ ਜੋ ਮਰਜ਼ੀ ਚੋਲੇ, ਹੈਨੀ ਗਾੜੀ ਬਗਾਨੇ ਘਰ ਦਾ ਮਾਲ ਆ।
ਹਾਂ, ਖੁੱਲ ਗਈ ਨਾ, ਵਾਕਈ ਠੀਕ ਆ। ਸੱਜਣੋ, ਵੈੜ ਚੰਗੀ ਆ, ਖਰੀਦਣ ਵਾਲੀ ਆ, ਜਰਸੀ ਅੰਗ ਦੇ ਵਿੱਚ ਪਿਓਰ ਆ। ਦੁੱਧ 16-17 ਕਿਲੋ ਸ਼ਾਹ ਜੀ ਕਹਿੰਦੇ ਕਿ ਬੜੇ ਆਰਾਮ ਨਾਲ ਭਰੂਗੀ। ਵੈੜ ਚੰਗੀ ਆ, ਕੱਦ ਕਾਠ ਫੁੱਲ ਵੱਡਾ ਏ, ਕਿਉਂਕਿ ਕਾਮ ਛੋਟੀ ਹੁੰਦੀ ਆ, ਉਹ ਨਹੀਂ ਚੀਜ਼ ਹਿਮਾਚਲ ਵਾਲੀ ਨਹੀਂ, ਇਹ ਪੰਜਾਬ ਵਾਲੀ ਗਿਣ ਕੇ ਸੌਦਾ ਕਰਿਓ। ਲਓ ਜੀ, ਲਿਓ। ਤੇ ਬਿਊਟੀ ਬੜੀ ਖੂਬਸੂਰਤ ਆ। ਜੇ ਹਵਾਨੇ ਦੀ ਬੈਕਗਰਾਉਂਡ ਦਾ ਖਿਆਲ ਰੱਖੀਏ, ਉਹ ਵੀ ਬਹੁਤ ਸੋਹਣੀ ਲੱਗੀ ਆ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਤੇ ਪਿੰਡਿਓਂ ਵੀ ਓਕੇ ਰਿਪੋਰਟ ਹੀ ਆ, ਨਾ ਬਾਹਲੀ ਲਿੱਸੀ ਆ ਨਾ ਬਾਹਲੀ ਰਾਜੀ ਆ। ਤੇ ਸ਼ਾਹ ਜੀ, ਇਹਦੀ ਫਿਰ ਕੀਮਤ ਕੀ ਕਰ ਦਈਏ
ਸੰਧੂ ਸਾਹਿਬ, ਇਹਦਾ ਮੁੱਲ ਚਲੋ ਜਿੱਦਾਂ ਦੀ ਵੈੜ 60 ਵੀ ਕਰ ਸਕਦੇ, 55 ਤੇ 2000 ਵਿੱਚ ਮਾਨ 53 ਹੀ ਦੇ ਦਾਂਗੇ।
ਜੀ? 50 ਨਾ ਕਰ ਦਈਏ,
ਸੰਧੂ ਸਾਹਿਬ, ਬਚਣਾ ਕੁਝ ਨਹੀਂ,
ਦੇ ਦਈਏ। ਪਹਿਲੀ ਵੀਡੀਓ ਦੇ ਵਿੱਚ ਡਰ ਗਏ ਮੁੰਡੇ ਹੈ।
ਚੱਲ 1000 ਉੱਤੇ ਕਰ ਲਈ, 1000 ਉੱਤੇ ਕਰ ਲਈ।
51 ਸ਼ਗਨਾਂ ਵਾਲਾ ਕਰਨਾ ਜੇ, ਸ਼ਗਨ ਸਕੌਮ ਵਾਲੀ ਉਹ ਸਕੀਮ ਚੱਲਦੀ ਨਾ ਇੱਕ।
ਹਾਂਜੀ ਹਾਂਜੀ, ਕਹੋ ਵੀਰੋ ਫੇਰ ਆਖਦੇ ਨੇ ਥੋੜਾ ਬਹੁਤਾ ਤੂੰ ਵੀਰੇ ਕਰ ਲੈ, ਪਰ ਯਾਰ ਵੱਛੀ 60,000 ਦੀ।
ਚਲੋ ਕੋਈ ਨਹੀਂ। ਤੇ ਅੱਗੇ ਕ੍ਰੋਸ ਅੰਗ ਦੇ ਵਿੱਚ ਆ ਗਈ ਨਾ ਵੈੜ, ਇਹ ਢਿੱਲ ਢੁੱਲ ਚੰਗੀ।
ਹਾਂਜੀ, ਇਹ ਜਰਸੀ।
ਕਿੰਨੇ ਕੁ ਦੁੱਧ ਦੀ ਮਾਲਕ ਨੂੰ ਦੱਸਿਆ ਮਾਲਕਾਂ ਨੇ
ਸੰਧੂ ਸਾਹਿਬ, ਵੇਖੋ ਜੀ, ਆਪਾਂ ਤਾਂ ਮੁੱਲ ਹੀ ਲਿਆਂਦਾ ਮਾਲ ਸਾਰਾ, ਉਹਨਾਂ ਦੇ ਕਹਿਣ ਮੁਤਾਬਕ ਵੀ 14-15 ਕਿਲੋ ਇਹਨੇ ਦਿੱਤਾ।
ਜੀ? ਠੀਕ ਆ।
ਤੇ ਗਾੜੀ ਵੀਰੇ ਦੁੱਧ ਦਾ ਸੇਵਾ ਦਾ, ਜੇ ਕੋਈ ਸਾਂਭ ਲਈ ਚੰਗਾ ਹੋ ਸਕਦਾ ਵੱਧ ਵੀ ਚਵਾਈ
ਤੇ ਦੂਜਾ ਸੂਆ ਹੋਊਗੀ। ਲਾ ਕੇ ਮਾੜੀ ਜੀ ਤੋਰ ਤਾਰ ਕੇ ਵਿਖਾ ਦਿਓ, ਲਾ ਦਿਓ ਕਰਾਂ।
ਪਰੇ।
ਤੇ ਢਿੱਲ ਢੁੱਲ ਚੰਗੀ ਪਈ ਉਂਝ ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਢਿੱਲਾ ਢੁੱਲਾ ਜਿਹਾ ਥਣ ਥੁਣ ਵੀ ਸੋਹਣਾ ਲੱਗਾ।
ਵਾਹ, ਥਣ ਵੀ ਸੋਹਣਾ ਲੱਗਾ। ਕੱਦ ਜਿਹੜਾ ਫੁੱਲ ਵੱਡਾ ਏ। ਖੋਲੋ ਜੀ, ਤੋਰਾ ਕਰਾਈਏ ਚੈੱਕ। ਕੱਦ ਵਜਨ ਫੁੱਲ ਵੱਡਾ ਸੱਜਣੋ, ਮੋਢੇ ਤੇ ਆਉਂਦੀ ਆ ਬਾਈ ਦੇ ਕੋਈ, ਕਿਉਂਕਿ ਛੋਟੀ ਨਹੀਂ ਆ, ਜੰਮੀ ਪਲੀ ਆ ਫੁੱਲ। ਤੇ ਸਮਾਂ ਕੋਈ ਇਹ ਵੀ ਕੋਈ 5-7 ਦਿਨ ਦਾ, 4 ਦਾ, 5 ਦਾ ਖੜ ਸਕਦੀ ਆ, ਜਿਹੜੇ ਹਿਸਾਬ ਨਾਲ ਵੱਟ ਬੂਟੇ ਹਵਾਨੇ 'ਚ। ਲਿਓ ਜੀ, ਲਓ ਜੀ, ਇਹਦੀ ਕੀਮਤ ਕੀ ਕਰ ਦਈਏ ਜੀ?
ਸੰਧੂ ਸਾਹਿਬ, ਸੇਮ ਸੇਮ ਹੀ ਜਾਂਦੀ ਹੈ।
ਇਹ 50 ਦੀਆਂ ਹੀ?
ਨਹੀਂ ਨਹੀਂ, ਮੁੱਲ ਭਾਵੇਂ 55 60 ਕਰੀਏ, 51 ਦੀ ਆ, 51 ਦੀ ਆ।
50 ਦੀ ਕਰ ਦਈਏ ਫਿਰ ਇਹ।
ਲੱਖ ਦਾ ਜੋੜਾ ਦੇ ਦਾਂਗੇ ਜੇ ਕੋਈ ਜੋੜਾ ਖੜੂ।
ਹਨਾ?
ਨਹੀਂ ਨਹੀਂ, 51 51 ਹਜ਼ਾਰ।
ਲੱਖ ਦਾ ਜੋੜਾ ਹੀ ਦੇ ਦਾਂਗੇ। ਠੀਕ ਹੈ ਸੱਜਣੋ, ਲੱਖ ਰੁਪਈਏ ਦਾ ਜੋੜਾ ਹੀ ਮਿਲ ਜੂਗਾ ਜਿਹੜਾ ਲਾਸਟ ਵਾਲੇ ਦੋਵੇਂ ਪੀਸ ਜਰਸੀ ਤੇ ਸਾਹੀਵਾਲ ਕ੍ਰਾਸ। ਆਪਣੀ ਖਰੀਦਦਾਰੀ ਕਰਿਓ ਸਰਹਾਲੀ ਮੰਡ ਪਹੁੰਚ ਕੇ ਬਾਈ ਪਿੰਦਰ ਦੇ ਫਾਰਮ ਤੇ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।